ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਹੁਣ ਦੋਸਤੋ, ਆਪਣੇ ਕਿਸਾਨ ਵੀਰ ਕਹਿੰਦੇ ਯਾਰ ਸਾਡਾ ਝੋਨਾ ਤਾਂ ਚੱਲ ਪਿਆ, ਹੁਣ ਅਸੀਂ ਪਹਿਲੀ ਯੂਰੀਆ ਕਦੋਂ ਪਾਗੇ, ਜਾਂ ਪਹਿਲੀ ਯੂਰੀਆ ਕਿੰਨੀ ਪਾਗੇ, ਜਾਂ ਫਿਰ ਅਸੀਂ ਪਹਿਲੀ ਯੂਰੀਆ ਦੇ ਵਿੱਚ ਉਹ ਕਿਹੜਾ ਸਮਾਨ ਮਿਕਸ ਕਰਕੇ ਪਾਗੇ ਜਿਹਦੇ ਨਾਲ ਸਾਡਾ ਝੋਨਾ ਇੱਕਦਮ ਕਾਲਾ ਸ਼ਾਹ ਹੋ ਜੇ, ਇੱਕਦਮ ਬੂਟਾ ਮਾਰ ਜੇ। ਹੁਣ ਇੱਥੇ ਆ ਕੇ ਆਪਣੇ ਬਹੁਤੇ ਕਿਸਾਨ ਵੀਰ ਬਾਰਾਂ ਤਰੇਹਠ ਵੀ ਪਹਿਲੀ ਯੂਰੀਆ ਦੇ ਵਿੱਚ ਪਾਉਂਦੇ ਆ। ਹੁਣ ਇਹ ਬਾਰਾਂ ਤਰੇਹਠ ਕੀ ਆ ਦੋਸਤੋ? ਇੱਕ ਫੰਗੀਸਾਈਡ ਆ, ਜਿਹੜਾ ਹਰੇ ਜਿਹੇ ਰੰਗ ਦਾ ਫੰਗੀਸਾਈਡ ਨਹੀਂ ਹੁੰਦਾ, ਉਹ ਆਪਣੇ ਕਿਸਾਨ ਵੀਰ ਪਹਿਲੀ ਯੂਰੀਆ 'ਚ ਛੱਡ ਦਿੰਦੇ ਆ, ਯਾਰ ਝੋਨਾ ਵਧੀਆ ਚੱਲ ਪਊਗਾ। ਤਾਂ ਦੋਸਤੋ, ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦੇਵਾਂ ਕਿ ਪਹਿਲੀ ਯੂਰੀਆ ਪਹਿਲੀ ਗੱਲ ਤਾਂ ਉਦੋਂ ਪਾਉਣੀ ਆ ਜਦੋਂ ਆਪਣਾ ਝੋਨਾ ਚੱਲ ਪਵੇ, ਯਾਨੀ ਕਿ ਝੋਨਾ ਲੱਗਣ ਤੋਂ ਛੇ ਸੱਤ ਦਿਨਾਂ ਬਾਅਦ ਆਪਾਂ ਪਹਿਲੀ ਯੂਰੀਆ ਪਾ ਸਕਦੇ ਹਾਂ। ਹੁਣ ਸਭ ਤੋਂ ਵੱਡੀ ਗੱਲ, ਪਾਉਣੀ ਕਿੰਨੀ ਆ? ਤਾਂ ਦੋਸਤੋ, ਆਪਾਂ ਯੂਰੀਆ ਸੁੱਟਣੀ ਨਹੀਂ, ਕਿਉਂਕਿ ਆਪਣੇ ਕਿਸਾਨ ਵੀਰ ਗੱਟਾ ਗੱਟੇ ਤੋਂ ਉੱਪਰ ਯੂਰੀਆ ਵੀ ਪਾ ਦਿੰਦੇ ਆ। ਆਪਾਂ ਯੂਰੀਆ ਪਾਉਣੀ ਆ, ਕਿੰਨੀ ਪਾਉਣੀ ਆ? ਪੱਚੀ ਕਿਲੋ ਤੋਂ ਲੈ ਕੇ ਪੈਂਤੀ ਕਿਲੋ ਦੇ ਵਿਚਕਾਰ। ਹਾਂ ਦੋਸਤੋ, ਆਪਾਂ ਇੰਨੀ ਕੁ ਯੂਰੀਆ ਪਾਉਣੀ ਆ। ਹੁਣ ਇਹਦੇ ਵਿੱਚ ਸਮਾਨ ਕੀ ਮਿਕਸ ਕਰਨਾ? ਕਿਉਂਕਿ ਆਪਣੇ ਬਹੁਤੇ ਕਿਸਾਨ ਵੀਰ ਜਾਂ ਤਾਂ ਡੀ ਏ ਪੀ ਮਿਕਸ ਕਰ ਲੈਂਦੇ ਆ, ਜਾਂ ਬਾਰਾਂ ਤਰੇਹਠ, ਜਾਂ ਜ਼ਿੰਕ ਮਿਕਸ ਕਰਕੇ ਪਾਉਂਦੇ ਆ, ਜਾਂ ਇਹ ਸਾਰਾ ਕੁਝ ਮਿਕਸ ਕਰਕੇ ਪਾ ਦਿੰਦੇ ਆ, ਵਿੱਚ ਹੀ ਮੈਗਨੀਸ਼ੀਅਮ, ਵਿੱਚ ਹੀ ਜ਼ਿੰਕ, ਵਿੱਚ ਹੀ ਹੋਰ, ਵਿੱਚ ਹੀ ਫੰਗੀਸਾਈਡ। ਕਹਿੰਦੇ ਕੋਈ ਨਾ ਇੱਕ ਵਾਰ 'ਚ ਇਕੱਠੇ ਕੰਮ ਨਿਬੇੜ ਦਈਏ, ਜਿੰਨਾ ਵੀ ਸਮਾਨ ਆਪਣੇ ਘਰੇ ਪਿਆ ਨਾ ਆਪਾਂ ਸਾਰਾ ਕੁਝ ਹੀ ਮਿਕਸ ਕਰ ਦਿੰਦੇ ਹਾਂ, ਝੋਨੇ ਦੀ ਸੇਵਾ ਫੁੱਲ ਕਰਨੀ ਆਪਾਂ। ਦੂਜੀ ਯੂਰੀਆ ਵੇਲੇ ਕੋਈ ਨਾ ਕੋਈ ਨਾ ਆਪਾਂ ਕੋਈ ਨਾ ਨਵਾਂ ਸਮਾਨ ਪਾਵਾਂਗੇ, ਕੋਈ ਨਵਾਂ ਸਾਪੀ ਪਾਵਾਂਗੇ, ਕੋਈ ਨਾ ਝੋਨੇ ਦੀ ਸੇਵਾ ਫੁੱਲ ਕਰਨੀ ਆ। ਤਾਂ ਦੋਸਤੋ, ਆਪਾਂ ਕੁਝ ਵੀ ਨਹੀਂ ਪਾਉਣਾ, ਪਹਿਲੀ ਯੂਰੀਆ ਆਪਾਂ ਸਿੰਪਲ ਪਾਉਣੀ ਆ, ਕੱਲੀ ਪਾਉਣੀ ਆ। ਕਿੰਨੀ ਪਾਉਣੀ ਆ? ਪੱਚੀ ਤੋਂ ਪੈਂਤੀ ਕਿਲੋ ਦੇ ਵਿਚਕਾਰ। ਇਹਦੇ ਵਿੱਚ ਕੁਝ ਵੀ ਮਿਕਸ ਨਹੀਂ ਕਰਨਾ। ਪਾਉਣੀ ਕਦੋਂ ਆ? ਝੋਨਾ ਲੱਗਣ ਤੋਂ ਛੇ ਸੱਤ ਦਿਨਾਂ ਬਾਅਦ, ਜਦੋਂ ਝੋਨਾ ਆਪਣਾ ਚੱਲ ਪਵੇ। ਹੁਣ ਗੱਲ ਕਰਦੇ ਹਾਂ ਉਹ ਗਲਤੀ ਦੀ ਜਿਹੜੇ ਕਿ ਆਪਣੇ ਨੱਬੇ ਤੋਂ ਬਾਨਵੇਂ ਪਰਸੈਂਟ ਕਿਸਾਨ ਵੀਰ ਕਰਦੇ ਆ। ਕੀ ਕਰਦੇ ਆ ਕਿ ਪਾਣੀ ਦਾ ਭਰ ਕੇ ਕਿਆਰਾ ਫੇਰ ਯੂਰੀਆ ਪਾਉਂਦੇ ਆ। ਤਾਂ ਦੋਸਤੋ, ਮੈਨੂੰ ਪਤਾ ਕਿ ਜਦੋਂ ਆਪਣਾ ਝੋਨਾ ਛੇ ਸੱਤ ਦਿਨਾਂ ਦਾ ਹੋਵੇ ਤਾਂ ਉਹਦੇ ਵਿੱਚ ਪਾਣੀ ਸੁਕਾਉਣਾ ਔਖਾ, ਪਰੰਤੂ ਜਦੋਂ ਪਾਣੀ ਘੱਟ ਜਾਵੇ ਉਦੋਂ ਤੁਸੀਂ ਯੂਰੀਆ ਪਾਉਣੀ ਆ। ਪਾਉਣੀ ਕਦੋਂ ਆ? ਸ਼ਾਮ ਦੇ ਟਾਈਮ, ਅਤੇ ਸੁਬਾਹ ਫੇਰ ਦੁਬਾਰਾ ਪਾਣੀ ਲਗਾ ਸਕਦੇ ਹੋ। ਜਿਹੜਾ ਵੀ ਤੁਸੀਂ ਸਮਾਨ ਪਾਉਣਾ, ਚਾਹੇ ਤੁਸੀਂ ਜ਼ਿੰਕ ਪਾਉਣੀ ਆ, ਚਾਹੇ ਤੁਸੀਂ ਹੋਰ ਕੋਈ ਸਮਾਨ ਪਾਉਣਾ, ਤਾਂ ਉਹ ਤੁਸੀਂ ਦੂਜੀ ਯੂਰੀਆ ਨਾਲ ਮਿਕਸ ਕਰਕੇ ਪਾ ਸਕਦੇ ਹੋ। ਅਤੇ ਜੇਕਰ ਤੁਸੀਂ ਦੂਜੀ ਯੂਰੀਆ ਲੇਟ ਪਾਉਣੀ ਆ ਤਾਂ ਜਦੋਂ ਝੋਨਾ ਲੱਗੇ ਨੂੰ ਆਪਣੇ ਨੂੰ ਗਿਆਰਾਂ ਬਾਰਾਂ ਦਿਨ ਹੋ ਜਾਣ, ਤਾਂ ਉਦੋਂ ਤੁਸੀਂ ਕੱਲੀ ਜ਼ਿੰਕ ਰੇਤੇ 'ਚ ਮਿਲਾ ਕੇ ਵੀ ਪਾ ਸਕਦੇ ਹੋ। ਅਤੇ ਜਦੋਂ ਹੀ ਤੁਸੀਂ ਕੱਲੀ ਜ਼ਿੰਕ ਰੇਤੇ 'ਚ ਮਿਲਾ ਕੇ ਪਾਓਗੇ ਤਾਂ ਇਹ ਦੇਸੀ ਘਿਓ ਵਾਂਗ ਲੱਗੂਗੀ। ਤੁਸੀਂ ਦੇਖੋਗੇ ਕਿ ਇਹ ਤਾਂ ਯਾਰ ਚਮਤਕਾਰ ਹੀ ਹੋ ਗਿਆ, ਇੱਕਦਮ ਆਪਣਾ ਝੋਨਾ ਕੰਨ ਖੜੇ ਕਰ ਜਾਊਗਾ, ਕਾਲਾ ਸ਼ਾਹ ਹੋ ਜਾਊਗਾ, ਬੂਟਾ ਮਾਰਨਾ ਸ਼ੁਰੂ ਕਰ ਦੇਊਗਾ।
ਇਹ ਜ਼ਿੰਕ ਤਾਂ ਤੁਹਾਨੂੰ ਇੱਕ ਐਗਜ਼ਾਮਪਲ ਦਿੱਤੀ ਹੈ, ਤੁਸੀਂ ਜੋ ਵੀ ਸਮਾਨ ਪਾਉਣਾ, ਜ਼ਿੰਕ ਆ, ਮੈਗਨੀਸ਼ੀਅਮ ਆ, ਉਹ ਇਸੇ ਤਰ੍ਹਾਂ ਪਾ ਸਕਦੇ ਹੋ, ਪਰੰਤੂ ਪਹਿਲੀ ਯੂਰੀਆ ਕੋਸ਼ਿਸ਼ ਕਰੋ ਕਿ ਉਹ ਆਪਾਂ ਕੱਲੀ ਪਾਈਏ, ਵਿੱਚ ਹੋਰ ਕੋਈ ਵੀ ਸਮਾਨ ਮਿਕਸ ਕਰਕੇ ਨਾ ਪਾਈਏ। ਝੋਨੇ ਦੇ ਵਿੱਚ ਜੇਕਰ ਆਪਾਂ ਸਹੀ ਢੰਗ ਨਾਲ, ਸਹੀ ਤਰੀਕੇ ਨਾਲ ਕੱਲੀ ਯੂਰੀਆ ਪਾ ਲਈ ਨਾ, ਹੋਰ ਕੋਈ ਵੀ ਸਮਾਨ ਨਾ ਪਾ ਕੇ ਕੱਲੀ ਯੂਰੀਆ ਸਹੀ ਢੰਗ ਨਾਲ ਪਾ ਲਈ, ਤਾਂ ਆਪਣਾ ਝਾੜ ਬੰਪਰ ਬਹੁਤ ਜ਼ਿਆਦਾ ਵਧੀਆ ਆਵੇਗਾ ਹੀ ਆਵੇਗਾ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।